ਆਪਣੇ ਟੈਟੂ ਨੂੰ ਬਈ ਦਸ ਸਾਲਾਂ ਦੇ ਵਿੱਚ ਵੀ ਕੁਛ ਹੋ ਜੇ, ਫਿਰ ਵੀ ਆਪਾਂ ਬੈਠੇ ਆ, ਫਿਰ ਵੀ ਆਪਾਂ ਫ੍ਰੀ ਕਰਕੇ ਦਵਾਂਗੇ।
ਠੀਕ ਹੈ, ਜੇ ਮੰਨ ਕੇ ਚੱਲੋ ਕੋਈ ਦਿੱਕਤ ਆਉਂਦੀ ਹੈ ਦਸ ਸਾਲਾਂ ਦੇ ਵਿੱਚ, ਜੇ ਟੈਟੂ ਬਣਵਾਉਣਾ ਤਾਂ ਵੀ ਆ ਜਾਓ, ਕਢਾਉਣਾ ਤਾਂ ਵੀ ਆ ਜਾਓ, ਵਾਲ ਉਹ ਕਰਨੇ ਆ ਰਿਮੂਵ ਤਾਂ ਵੀ ਆ ਜਾਓ, ਜੇ ਸਕਿਨ ਟੈਟ ਕਰਾਉਣੀ ਆ ਤਾਂ ਵੀ ਆ ਜਾਓ।
ਦਸ ਸਾਲਾਂ ਦੇ ਵਿੱਚ ਵੀ ਕੋਈ ਦਿੱਕਤ। ਹਾਂਜੀ, ਬ- ਹਾਂ, ਤਾਂ ਵੀ ਆ ਸਕਦਾ।
ਨਾਲ ਟੈਟੂ ਕੱਢਤਾ, ਸਕਿਨ ਡੈਮੇਜ ਤਾਂ ਨਹੀਂ ਹੁੰਦੀ, ਉਵੇਂ ਦੀ ਉਵੇਂ ਰਹਿੰਦੀ?
ਹਾਂਜੀ, ਬਿਲਕੁਲ ਬਈ, ਜਮਾ ਨਾਰਮਲ ਸਕਿਨ ਹੋਊਗੀ, ਕੋਈ ਜ਼ਖਮ ਦਾ ਨਿਸ਼ਾਨ ਨਹੀਂ ਪੈਂਦਾ, ਕੋਈ ਬੰਦਾ ਪਛਾਣ ਹੀ ਨਹੀਂ ਸਕਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਹਾਂ ਹਾਂ
ਜਿਵੇਂ ਮੰਨ ਲਾ ਕੋਈ ਓਮ ਵਗੈਰਾ ਜਾਂ ਕੋਈ ਹੋਰ ਇੱਕ ਓਮਕਾਰ ਲਿਖਿਆ ਹੋਵੇ, ਜਦੋਂ ਆਪਾਂ ਫ੍ਰੀ ਵੀ ਕੱਢ ਦਿੰਦੇ ਆ, ਕੋਈ ਚੱਕਰ ਪਹਿਲਾਂ ਆਪਾਂ ਬਿਲਕੁਲ ਫ੍ਰੀ ਦਿੰਦੇ ਆ ਬੰਦੇ ਨੂੰ।
ਠੀਕ ਠੀਕ ਹੈ। ਪਹਿਲੀ ਝੁੱਟੀ ਜਿਵੇਂ ਕਹਦੀ, ਫਿਰ ਕਿੰਨੀਆਂ ਲੱਗਦੀਆਂ ਇਹ?
ਹਾਂ, ਇਹ ਬਈ ਤਿੰਨ ਤੋਂ ਚਾਰ ਸਿਟਿੰਗਾਂ ਦੇ ਵਿੱਚ ਬਿਲਕੁਲ ਟੈਟੂ ਰਿਮੂਵ ਹੋ ਜਾਂਦਾ ਹੈਗਾ।
ਠੀਕ ਹੈ। ਇਹ ਟੈਟੂ ਢਾਉਂਦੀ ਆ ਕਿ ਹੋਰ ਕੀ ਆ? ਤਿੰਨ ਚਾਰ ਜਿਵੇਂ ਕਹਦੀਏ ਪਾਈਪਾਂ ਜਾਂ ਕਈ ਨਿਕਲੀ ਜਾਂਦੀਆਂ ਵਿੱਚੋਂ ਇਹਦੇ।
ਹਾਂ, ਇੱਕ ਤਾਂ ਬਈ ਇਹ ਮਤਲਬ ਵੀ ਟੈਟੂ ਰਿਮੂਵ ਕਰਦੀ ਆ, ਠੀਕ ਹੈ।
ਠੀਕ ਹੈ,
ਜੇ ਮਤਲਬ ਆਪਣੇ ਫੇਸ ਤੇ ਕੋਈ ਦਾਗ ਦੂਗ ਪਿੰਪਲਸ ਦੇ, ਉਹ ਵੀ ਖਤਮ ਕਰਦੀ ਆ ਇਹ।
ਠੀਕ ਹੈ।
ਉਸ ਤੋਂ ਇਲਾਵਾ ਇਹਦੇ ਨਾਲ ਆਪਾਂ ਹੇਅਰ ਰਿਮੂਵ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਖੜੇ ਆ ਮਿੱਤਰੋ ਤਪੇ ਦੇ ਵਿੱਚ। ਸੋ ਵੀਰ ਲੋਫਰ ਕੋਲ ਪਹੁੰਚਿਆ ਤੇ ਬੈਕ ਸਾਈਡ ਤੇ ਕਰੀ ਪੋਸਟਰ ਤੇ ਮਾਰਦੀ ਕੈਮਰਾ, ਤੇ ਇਹ ਵੀਰ ਟੈਟੂ ਬਣਾਉਂਦਾ। ਤੇ ਬਣਾਉਂਦੇ ਤਾਂ ਹੁਣ ਤੁਸੀਂ ਕਹਿੰਦੇ ਹੋਵੋਗੇ ਬਹੁਤ ਬੰਦੇ ਬਣਾਉਂਦੇ ਆ, ਅਗਲੇ ਬਣਾਉਂਦੇ ਨਹੀਂ ਤੇ ਬਣਾ ਕੇ ਢਾਉਂਦਾ ਵੀ ਆ। ਢਾਉਣ ਵਾਲੀ ਵੀਰ ਨੇ ਲਿਆਂਦੀ ਮਸ਼ੀਨ ਤੇ ਉਹਦੇ ਵਿੱਚ ਵੀ ਫੀਚਰ ਬਾਹਲੇ ਆ, ਤੇ ਸਾਰੀ ਜਾਣਕਾਰੀ ਅੰਦਰ ਆਪਾਂ ਵੀਰ ਲੋਫਰ ਤੋਂ ਲਵਾਂਗੇ। ਹੋਰ ਬਈ ਲੋਫਰ ਪਹਿਲਾਂ ਕਿਵੇਂ ਆ? ਅਸੀਂ ਪਹਿਲਾਂ ਤਾਂ ਉਹਦੇ ਵਾਂਗੂ ਦੁਕਾਨ ਜੀ ਦੇਖ ਕੇ ਮੈਂ ਕਿਹਾ ਪੋਸਟਰ ਲੋਫਰ ਦਾ ਲੱਗਦਾ ਤੇ ਅੰਦਰ ਮਸ਼ੀਨ ਜੀ ਡਾਕਟਰ ਵਾਲੀ ਧਰੀ ਬੈਠਾ ਇਹ।
ਹਾਂਜੀ ਬਈ, ਇਹ ਡਾਕਟਰ ਵਾਲੀ ਮਸ਼ੀਨ ਹੀ ਹੈ।
ਠੀਕ ਹੈ,
ਹਾਂ, ਵੈਸੇ ਸਕਿਨ ਕੇਅਰ ਦੇ ਵਿੱਚ ਯੂਜ਼ ਹੁੰਦੀ ਹੈ।
ਠੀਕ ਹੈ,
ਇਹਦੇ ਵਿੱਚ ਕਾਫੀ ਫੰਕਸ਼ਨ ਆਪਣੇ ਕੋਲੇ, ਜਿਵੇਂ।
ਠੀਕ ਹੈ। ਤੇ ਮਤਲਬ ਟੈਟੂ ਬਣਾਉਣ ਦੇ ਨਾਲ ਨਾਲ ਕੱਢਣ ਵਾਲਾ ਕੰਮ ਵੀ ਕਰ ਲਿਆ ਨਾਲ ਹੀ ਇਕੱਠਾ ਹੈ।
ਹਾਂਜੀ ਹਾਂਜੀ ਬਈ, ਬਿਲਕੁਲ। ਜਿਵੇਂ ਕਈ ਮਤਲਬ ਕਿ ਬੰਦਿਆਂ ਨੇ ਕੋਈ ਭਰਤੀ ਭੁਰਤੀ ਦੇਖਣੀ ਹੁੰਦੀ ਹੈ, ਜਾਂ ਕੋਈ ਗਲਤ ਟੈਟੂ ਬਣਵਾ ਲੈਂਦਾ ਮੇਲੇ ਵਗੈਰਾ ਚੋਂ, ਜਾਂ ਕਿਸੇ ਗਲਤ ਆਰਟਿਸਟ ਤੋਂ ਟੈਟੂ ਬਣਵਾ ਲੈਂਦੇ ਆ।
ਠੀਕ ਹੈ, ਹਾਂ ਹਾਂ। ਜਾਂ ਕਈ ਵਾਰੀ ਉਹਦੇ ਵਾਂਗੂ ਸਹੇਲੀ ਸਹੂਲੀ ਦੇ ਸੱਚੇ ਪਿਆਰ ਚ ਨਾਂ ਨੂੰ ਅਗਲਾ ਕਹਿੰਦਾ ਵੀ ਮੈਂ ਤਾਂ ਲਿਖਾ ਲਿਆ, ਤੇ ਉਹ ਮੁੜ ਕੇ ਫਸ ਜਾਂਦੇ ਆ, ਅਗਲੀ ਗੁੱਲਾ ਕੱਢ ਜਾਂਦੀ ਹੈ ਮੁੜ ਕੇ, ਉਹਦਾ ਟੇਢਾ ਕੰਮ।
ਹਾਂ ਹਾਂ ਬਈ, ਉਹ ਫਿਰ ਬਾਅਦ ਚ ਫਸ ਜਾਂਦੇ ਆ। ਹਾਂ,
ਤੇ ਉਹਦਾ ਹੱਲ ਉਹ ਦਰਦ ਦੀ ਦਵਾਈ ਹੈ ਜਿਹੜੀ ਆਹ ਪਈ ਆ।
ਆਹ ਮਸ਼ੀਨ ਹੈ ਜੀ।
ਹਾਂ, ਤੇ ਹੁਣ ਮੈਨੂੰ ਐਂ ਦੱਸ, ਇਹ ਟੈਟੂ ਢਾਉਂਦੀ ਆ ਕਿ ਹੋਰ ਕੀ ਆ?
ਹਾਂ
ਤਿੰਨ ਚਾਰ ਜਿਵੇਂ ਕਹਦੀਏ ਪਾਈਪਾਂ ਜਾਂ ਕਈ ਨਿਕਲੀ ਜਾਂਦੀਆਂ ਵਿੱਚੋਂ ਇਹਦੇ।
ਹਾਂ, ਇੱਕ ਤਾਂ ਬਈ ਇਹ ਮਤਲਬ ਵੀ ਟੈਟੂ ਰਿਮੂਵ ਕਰਦੀ ਆ, ਠੀਕ ਹੈ।
ਠੀਕ ਹੈ,
ਜੇ ਮਤਲਬ ਆਪਣੇ ਫੇਸ ਤੇ ਕੋਈ ਦਾਗ ਦੂਗ ਪਿੰਪਲਸ ਦੇ, ਉਹ ਵੀ ਖਤਮ ਕਰਦੀ ਆ ਇਹ।
ਠੀਕ ਹੈ,
ਉਸ ਤੋਂ ਇਲਾਵਾ ਇਹਦੇ ਨਾਲ ਆਪਾਂ ਹੇਅਰ ਰਿਮੂਵ ਕਰ ਸਕਦੇ ਹਾਂ, ਜਿਵੇਂ ਅਨਸੈਸਰੀ ਹੇਅਰ ਨੇ, ਕੁੜੀਆਂ ਦੇ ਫੇਸ ਵਗੈਰਾ ਤੇ ਵਾਲ ਆ ਜਾਂਦੇ ਨੇ, ਠੀਕ ਆ, ਉਹ ਇਹਦੇ ਨਾਲ ਆਪਾਂ ਮਤਲਬ ਵੀ ਪਰਮਾਨੈਂਟ ਰਿਮੂਵ ਹੋ ਜਾਂਦੇ ਆ ਵਾਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਮੰਨ ਲਾ ਆਪਾਂ ਇਹਦੇ ਨਾਲ ਕੇਰਾਂ ਵਾਲ ਢਾਹ ਤੇ ਆਉਂਦੇ ਨਹੀਂ ਮੁੜ ਕੇ?
ਬਈ ਦੋ ਤਿੰਨ ਸਿਟਿੰਗਾਂ ਲੱਗਦੀਆਂ ਨੇ, ਵਾਲ ਆਉਣੋਂ ਹਟ ਜਾਂਦੇ ਨੇ, ਜੜ੍ਹਾਂ ਖਤਮ ਹੋ ਜਾਂਦੀਆਂ ਵਾਲਾਂ ਦੀਆਂ।
ਠੀਕ ਹੈ, ਖਤਮ ਹੀ ਕਰ ਦਿੰਦੀ ਹੈ ਕੰਮ, ਜੜਾਂ ਖਤਮ ਕਰ ਦਿੰਦੀ ਹੈ ਮਿੱਤਰੋ। ਤੇ ਸਕਿਨ ਵਾਲਾ ਕੰਮ ਵੀ ਹੈਗਾ ਵੀ ਟੈਟ ਵੀ ਕਰ ਦਿੰਦੀ ਹੈ। ਤੇ ਉਦੋਂ ਬਾਅਦ ਚ ਲੇਜ਼ਰ ਨਾਲ ਤੁਹਾਨੂੰ ਪਤਾ ਹੀ ਆ ਵੀ ਇਹਦੇ ਕਾਰਨਾਮੇ ਕਈ ਨੇ।
ਹਾਂ,
ਤੇ ਹੁਣ ਜੇ ਆਹ ਮਗਰਲੇ ਦੀ ਗੱਲ ਕਰੀਏ ਆਪਾਂ ਜਗਾੜਮੈਂਟ ਦੀ, ਆਪਾਂ ਟੈਟੂ ਬਣਾਉਣੇ ਵੀ ਆ।
ਟੈਟੂ ਬਈ ਆਪਾਂ ਬਣਾਉਣੇ ਆ ਪੂਰੇ ਇੱਕ ਨੰਬਰ ਕੁਆਲਿਟੀ ਦੇ ਵਿੱਚ, ਤੇ ਰੇਟ ਆਪਣੇ ਸਾਰਿਆਂ ਨਾਲੋਂ ਘੱਟ ਨੇ।
ਠੀਕ ਹੈ, ਰੇਟ ਸਾਰਿਆਂ ਨਾਲੋਂ ਘੱਟ ਨੇ। ਤੇ ਮਿੱਤਰੋ ਟੈਟੂ ਦੇਖ ਸਕਦੇ ਹੋ ਕਿੰਨੇ ਕਿੰਨੇ ਵੀਰ ਨੇ ਬਣਾ ਤੇ, ਕੁਛ ਤਾਂ ਹਜੇ ਇਹਦੇ ਤੇ ਲੱਗਿਆ, ਕੁਛ ਹਜੇ ਲੱਗੇ ਨਹੀਂ।
ਹਾਂ
ਜਿਵੇਂ ਕਹਿ ਦਈਏ ਕੁਛ ਕੁ ਜਿਵੇਂ ਕਹਿ ਦਈਏ ਬਾਹਲਾ ਚੰਗਾ ਹੁੰਦਾ ਕੋਈ ਫਿੱਟ ਆ ਜਾਂਦਾ ਉਹ ਲਾ ਲੈਂਦਾ ਇਹ ਤੇ।
ਹਾਂ,
ਤੇ ਬਣਾ ਕੇ ਤਾਂ ਮੰਨ ਕੇ ਚਲੋ ਵੀਰ ਨੇ ਟੈਟੂ ਬਣਾਉਣੇ ਤਾਂ ਲੈਣੇ ਹੀ ਲਾਂਗਾ ਪੰਗਾ।
ਤੇ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਪਹਿਲਾਂ ਮੈਨੂੰ ਲੱਗਦਾ ਫ੍ਰੀ 'ਚ ਵੀ ਛਾਪੀਆਂ ਸੀ ਤੁਸੀਂ।
ਫ੍ਰੀ 'ਚ ਵੀ ਬਹੁਤ ਬਣਾਈਆਂ ਬਾਈ ਆਪਾਂ ਸਿੱਧੂ ਮੂਸੇਵਾਲੇ ਦੀਆਂ, ਹੁਣ ਵੀ ਬਣਾ ਦਿੰਦੇ ਆ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਪਹਿਲਾਂ ਫ੍ਰੀ ਦੇ ਵਿੱਚ ਵੀ ਛਾਪੀਆਂ ਸੀ। ਤੇ ਜੇ ਮੰਨ ਕੇ ਚਲੋ ਤੁਸੀਂ ਕੋਈ ਨਾ ਗਲਤ ਆ ਜਾਂ ਕਈ ਵਾਰੀ ਗਲਤ ਜਗ੍ਹਾ ਤੇ ਟੈਟੂ ਬਣ ਗਿਆ, ਢਹਾਉਣਾ ਹੈਗਾ, ਤਾਂ ਵੀਰ ਕੋਲ ਆ ਜਿਓ। ਤੇ ਬਣਾਉਂਦਾ ਵੀ ਜਮਾ ਮਾਰਕੀਟ ਨਾਲੋਂ ਸਸਤੇ ਰੇਟ ਦੇ ਵਿੱਚ ਆ। ਤੇ ਢਾਉਣ ਵਾਲਾ ਹੁਣ ਦੱਸ ਕਿਵੇਂ?
ਇੱਕ ਸਿਟਿੰਗ ਤਾਂ ਬਾਈ ਆਪਾਂ ਬਿਲਕੁਲ ਫ੍ਰੀ ਦਿੰਦੇ ਆ। ਇੱਕ ਸਿਟਿੰਗ ਪਹਿਲਾਂ ਆਪਾਂ ਬਿਲਕੁਲ ਫ੍ਰੀ ਦਿੰਦੇ ਆ ਬੰਦੇ ਨੂੰ।
ਠੀਕ ਹੈ, ਪਹਿਲੀ ਝੁੱਟੀ ਜਿਵੇਂ ਕਹਦੀ ਫਿਰ ਕਿੰਨੀਆਂ ਲੱਗਦੀਆਂ ਇਹ?
ਹਾਂ, ਇਹ ਬਈ ਤਿੰਨ ਤੋਂ ਚਾਰ ਸਿਟਿੰਗਾਂ ਦੇ ਵਿੱਚ ਬਿਲਕੁਲ ਟੈਟੂ ਰਿਮੂਵ ਹੋ ਜਾਂਦਾ ਹੈਗਾ।
ਠੀਕ ਹੈ, ਤਿੰਨ ਤੋਂ ਚਾਰ ਸੀਟੀਆਂ ਦੇ ਵਿੱਚ ਮਿੱਤਰੋ ਟੈਟੂ ਆ ਜਿਹੜਾ ਜਮਾ।
ਹਾਂ, ਇੰਟਰਨੈਸ਼ਨਲ ਮਸ਼ੀਨ ਆ ਇਹ ਬਈ।
ਠੀਕ ਹੈ,
ਹਾਂ, ਇਹਦਾ ਮਤਲਬ ਕੋਈ ਸਾਈਡ ਇਫੈਕਟ ਨਹੀਂ ਹੈਗਾ ਬਿਲਕੁਲ, ਜਿਵੇਂ ਕੋਈ ਪੇਨ ਵਗੈਰਾ ਵੀ ਨਹੀਂ ਹੈਗੀ।
ਠੀਕ ਹੈ, ਠੀਕ ਹੈ, ਮਤਲਬ ਪੇਨ ਪੇਨ ਮਾੜੀ ਮੋਟੀ ਐ ਲਾ ਲਓ ਉਨੀ ਕੁ ਤਾਂ ਹੁੰਦੀ ਹੋਣੀ ਹੈ ਜਿੰਨੀ ਕੁ ਬਣਾਉਣ ਵੇਲੇ,
ਹਾਂ, ਜਮੀ ਨਾਰਮਲ ਜੀ ਆ ਬਈ।
ਉਦੋਂ ਘੱਟ ਹੁੰਦੀ ਹੈ।
ਹਾਂ, ਉਹ ਤੋਂ ਘੱਟ ਆ।
ਲੈ ਵੀ ਮਿੱਤਰੋ ਪੇਨ ਵੀ ਘੱਟ ਹੁੰਦੀ ਆ।
ਬਾਕੀ ਸੁੰਨ ਕਰਕੇ ਬਈ ਆਪਾਂ ਕੱਢਦੇ ਆ।
ਠੀਕ ਹੈ, ਜਮਾ ਸੁੰਨ ਕਰਕੇ ਟੈਟੂ ਕੱਟ ਕੱਢਣ ਦੇ ਕੀ ਚਾਰਜਸ ਹੁੰਦੇ ਨੇ?
ਹਾਂ ਬਈ, ਜਿੰਨੇ ਕੁ ਬਣਾਉਣ ਦੇ ਹੁੰਦੇ ਉਨੇ ਕੁ ਕੱਢਣ ਦੇ ਹੁੰਦੇ ਨੇ।
ਠੀਕ ਹੈ, ਤੇ ਬਾਕੀ ਹਾਂ ਹਾਂ
ਜਿਵੇਂ ਮੰਨ ਲਾ ਕੋਈ ਓਮ ਵਗੈਰਾ ਜਾਂ ਕੋਈ ਹੋਰ ਇੱਕ ਓਮਕਾਰ ਲਿਖਿਆ ਹੋਵੇ, ਜੇ ਤਾਂ ਆਪਾਂ ਫ੍ਰੀ ਵੀ ਕੱਢ ਦਿੰਦੇ ਆ, ਕੋਈ ਚੱਕਰ ਨਹੀਂ ਹੈ।
ਠੀਕ ਹੈ, ਉਹ ਤਾਂ ਫ੍ਰੀ 'ਚ ਹੀ ਕੱਢ ਦਿੰਦੇ ਹੋ।
ਹਾਂ
ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ ਵੀ ਇਹਦੀਆਂ ਦੋ ਤੋਂ ਤਿੰਨ ਲੱਗਦੀਆਂ ਝੁੱਟੀਆਂ ਉੱਤੇ।
ਹਾਂ ਬਈ, ਦੋ ਤਿੰਨ ਸਿਟਿੰਗਾਂ ਲੱਗ ਜਾਂਦੀਆਂ ਨੇ।
ਠੀਕ ਹੈ, ਤੇ ਪਹਿਲੀ ਸੀਟਿੰਗ ਜਮਾ ਫ੍ਰੀ ਦੇ ਵਿੱਚ ਆ।
ਤੇ ਬਿਲਕੁਲ ਬਈ ਬਿਲਕੁਲ, ਬਾਕੀ ਦੂਜੀਆਂ ਸਿਟਿੰਗਾਂ ਵੀ ਆਪਾਂ ਬਈ ਮਾਰਕੀਟ ਰੇਟ ਨਾਲੋਂ ਬਹੁਤ ਘੱਟ ਰੇਟਾਂ ਤੇ ਆਪਾਂ ਕਰਦੇ ਆਂਗੇ ਉਹਨਾਂ ਨੂੰ।
ਠੀਕ ਹੈ, ਬਾਕੀ ਜੇ ਹੁਣ ਆਪਾਂ ਗੱਲ ਕਰੀਏ ਮਸ਼ੀਨ ਦੀ ਮਿੱਤਰੋ, ਇਹ ਮਸ਼ੀਨ ਜ਼ਿਆਦਾਤਰ ਜਿਹੜੇ ਵੀਰ ਨੇ ਦੇਖੀ ਉਹ ਜ਼ਿਆਦਾਤਰ ਸਕਿਨ ਵਾਲੇ ਡਾਕਟਰਾਂ ਕੋਲ ਦੇਖੀ ਹੋਣੀ ਆ। ਤੇ ਜਦੋਂ ਡਾਕਟਰ ਦੀ ਗੱਲ ਆ ਜਾਂਦੀ ਆ ਲੋ ਫਿਰ ਉੱਥੇ ਫਿਰ ਉਹਨੇ ਜਿੰਨੇ ਮੰਗ ਲਏ ਤੇ ਉਨੀ ਦੇ ਕੇ ਆਉਂਦਾ ਫਿਰ ਅਗਲਾ, ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇੱਥੇ ਉਹਦੇ ਵਾਲਾ ਇਹ ਇਲਾਜ ਜੇ ਕਹਦੀ ਆਪਾਂ ਟੈਟੂ ਵਾਲਾ, ਸਕਿਨ ਵਾਲਾ, ਹੇਅਰ ਰਿਮੂਵਲ ਵਾਲਾ, ਜਮਾ ਮਾਰਕੀਟ ਨਾਲੋਂ ਸਸਤੇ ਰੇਟ ਦੇ ਉੱਤੇ ਸਾਰੇ ਹੱਲ ਹੀ ਹੋਣਗੇ। ਤੇ ਵੀਰ ਕੋਲ ਪਹੁੰਚੇ ਤੇ ਐਡਰੈਸ ਕੀ ਆ ਆਪਣਾ ਲੋਫਰ?
ਬਿਲਕੁਲ ਜੀ ਬਿਲਕੁਲ। ਐਡਰੈਸ ਬਈ ਆਪਣਾ ਤਪਾ ਮੰਡੀ, ਠੀਕ ਆ, ਨਰੇਸ਼ ਹਸਪਤਾਲ ਦੇ ਜਮਾਂ ਸਾਹਮਣੇ ਆ।
ਹਾਂ, ਤਪਾ ਮੰਡੀ ਨਰੇਸ਼ ਹਸਪਤਾਲ ਦੇ ਜਮਾ ਸਾਹਮਣੇ ਮਿੱਤਰੋ ਲੋਫਰ ਸਟੂਡੀਓ ਆ।
ਹਾਂ
ਜੇ ਟੈਟੂ ਬਣਵਾਉਣਾ ਤਾਂ ਵੀ ਆ ਜਾਇਓ, ਕਢਾਉਣਾ ਤਾਂ ਵੀ ਆ ਜਾਇਓ, ਵਾਲ ਉਹ ਕਰਨੇ ਆ ਰਿਮੂਵ ਤਾਂ ਵੀ ਆ ਜਾਇਓ, ਜੇ ਸਕਿਨ ਟੈਟ ਕਰਾਉਣੀ ਆ ਤਾਂ ਵੀ ਆ ਜਾਇਓ।
ਹਾਂਜੀ, ਬਿਲ ਹਾਂ, ਤਾਂ ਵੀ ਆ ਸਕਦੇ।
ਐ ਮੰਨ ਕੇ ਚੱਲੋ ਸਾਰੇ ਦੁੱਖਾਂ ਦੀ ਦਵਾਈ ਆ ਮਸ਼ੀਨ ਜੀ 'ਚ ਹੈਗੀ ਆ।
ਹਾਂਜੀ ਬਾਈ, ਬਿਲਕੁਲ ਜੀ।
ਤੇ ਇਹ ਵੀਰ ਨੇ ਬਾਹਰੋਂ ਇੰਪੋਰਟ ਕਰਾਈ ਆ ਮਿੱਤਰੋ, ਦੋ ਸੇਵਾ ਦਾ ਮੌਕਾ। ਤੇ ਟੈਟੂ ਬਣਾਉਣ ਦੇ ਚਾਰਜਸ ਵੀ ਆਪਣੇ ਘੱਟ ਹੀ ਨੇ, ਹਨਾ,
ਬਿਲਕੁਲ ਜੀ ਬਿਲਕੁਲ, ਸਾਰਿਆਂ ਨੂੰ ਘੱਟ ਆ ਆਪਣੇ ਵੀਰੇ ਮਾਰਕ।
ਸਾਰਿਆਂ ਨਾਲੋਂ ਘੱਟ ਚਾਰਜਸ ਨੇ। ਬਾਕੀ ਮਿੱਤਰੋ ਆਪਾਂ ਆਹ ਟੈਟੂ ਬਣਾਇਆ ਸੀ, ਜਿਹੋ ਜਿਹਾ ਵੀਰ ਨੇ ਬਣਾਇਆ ਐ ਮੰਨ ਕੇ ਚੱਲੋ ਉਹੇ ਜਿਹਾ ਉਹੇ ਜਿਹਾ ਪਿਆ, ਮੈਨੂੰ ਲੱਗਦਾ ਇਹਨੂੰ ਲੋ ਫਿਰ ਟਾਈਮ ਵੀ ਬਹੁਤ ਹੋ ਗਿਆ ਯਾਰ ਹੁਣ ਤਾਂ।
ਬਿਲਕੁਲ ਬਾਈ ਬਿਲਕੁਲ, ਰਿਜ਼ਲਟ ਜਮਾ ਬਾਈ ਇੱਕ ਨੰਬਰ ਹੋਊ ਆਪਣਾ।
ਜਮਾ ਜਿਹੋ ਜਿਹਾ ਬਣਿਆ ਸੀ ਨਹੀਂ, ਕਈ ਵਾਰ ਐ ਨਹੀਂ ਲੱਗਦਾ ਹੁੰਦਾ ਜਿਵੇਂ ਆਪਾਂ ਕਹਿੰਦੇ ਨਾਈ ਦੇ ਵਗ ਜੀਏ ਵਾਲ ਉੱਥੇ ਤਾਂ ਖੜੇ ਕਰ ਦਿੰਦਾ ਬੰਦੇ ਨੇ, ਉਹਦਾ ਫਿੱਟ ਆ ਗਏ, ਜਦੋਂ ਘਰੇ ਆ ਕੇ ਜੇ ਦੇਖਦਾ ਵੀ ਯਾਰ ਗੱਲ ਉਹ ਨਹੀਂ ਬਣੀ ਤਾਂ ਪੈਣਾ ਟੇਢਾ ਹੀ ਆ ਕੰਮ।
ਹਾਂ, ਨਹੀਂ ਬਈ, ਆਪਣੀ ਗਾਰੰਟੀ ਹੁੰਦੀ ਆ।
ਇਹ ਜਿਵੇਂ ਬਣਾਤਾ ਉਵੇਂ ਦੀ ਉਵੇਂ ਹੀ ਰਹਿੰਦਾ।
ਆਪਣੇ ਟੈਟੂ ਨੂੰ ਬਈ ਦਸ ਸਾਲਾਂ ਦੇ ਵਿੱਚ ਵੀ ਕੁਛ ਹੋ ਜੇ, ਫਿਰ ਵੀ ਆਪਾਂ ਬੈਠੇ ਆ, ਫਿਰ ਵੀ ਆਪਾਂ ਫ੍ਰੀ ਕਰਕੇ ਦਵਾਂਗੇ।
ਠੀਕ ਹੈ, ਜੇ ਮੰਨ ਕੇ ਚੱਲੋ ਕੋਈ ਦਿੱਕਤ ਆਉਂਦੀ ਹੈ ਦਸ ਸਾਲਾਂ ਦੇ ਵਿੱਚ ਮਿੱਤਰੋ, ਦਸ ਸਾਲਾਂ 'ਚ ਤਾਂ ਜਿਵੇਂ ਕਹਦੀਏ ਬੁੜਾਈਆਂ ਨੇ ਮੋਰਨੀਆਂ ਪੱਟ ਤੋਂ ਘੁੰਮ ਕੇ ਪਿੱਛੇ ਵਾ ਜਾਂਦੀਆਂ ਹੁੰਦੀਆਂ, ਤੇ ਉਦੋਂ ਤੱਕ ਦੀ ਬਾਈ ਗਾਰੰਟੀ ਦੇਈ ਜਾਂਦਾ।
ਦਸ ਸਾਲਾਂ ਦੇ ਵਿੱਚ ਵੀ ਕੋਈ ਦਿੱਕਤ।
ਤੇ ਆਹ ਮਸ਼ੀਨ ਆ ਜਿਹੜੀ, ਇਹਦੀ ਸਭ ਤੋਂ ਵੱਧ ਲੋੜ ਆ। ਜ਼ਿਆਦਾਤਰ ਆਪਾਂ ਦੇਖਦੇ ਹਾਂ ਲੋਫਰ ਟੈਟੂ ਬੰਦਾ ਬਣਵਾ ਲੈਂਦਾ ਜਦੋਂ ਹਨਾ, ਮੰਨ ਕੇ ਚੱਲੋ ਕੋਈ ਗਲਤ ਬਣਾ ਲਿਆ, ਗਲਤ ਨਾਂ ਲਿਖ ਲਿਆ, ਤੇ ਉਸ ਤੋਂ ਬਾਅਦ ਆਰਮੀ ਦੀ ਭਰਤੀ ਵੇਲੇ ਤਾਂ ਹੈਗੀ ਹੈਗਾ, ਜਾਂ ਸਰਕਾਰੀ ਨੌਕਰੀ ਕਿਸੇ ਵੇਲੇ ਵੀ ਦਿੱਕਤ ਆਉਂਦੀ ਹੋਈ ਆ ਉਹ ਤਾਂ ਹਨਾ।
ਬਿਲਕੁਲ ਜੀ। ਹਾਂ, ਜਾਂ ਕਈ ਵਾਰੀ ਆਰਮੀ ਦੀ ਭਰਤੀ ਵਗੈਰਾ ਦੇਖਣੀ ਹੁੰਦੀ ਆ ਬਾਈ। ਹਾਂ, ਬਿਲਕੁਲ ਜੀ। ਹਾਂ,
ਜਦੋਂ ਬੰਦੇ ਨੇ ਬਣਵਾ ਲਿਆ, ਉਸ ਤੋਂ ਬਾਅਦ ਚ ਬੰਦੇ ਨੂੰ ਐ ਤਾਂ ਸਮਝ ਨਹੀਂ ਲੱਗਦੀ ਵੀ ਕੀ ਤੋਂ ਕਢਵਾਈਏ। ਵੱਡੀ ਗੱਲ ਕਢਾਉਣ ਵਾਲਾ ਕੰਮ, ਰੇਟ ਵੀ ਜ਼ਿਆਦੇ ਨੇ, ਕਢਾਉਣ ਵੇਲੇ ਮੁੜ ਕੇ ਵਾਲਾ ਵੱਢ ਟੁੱਕ ਕਰਨ ਤੇ ਹੋ ਜਾਂਦਾ ਵੀ ਇੰਨਾ ਕੁ ਪੀਸ ਵੱਢਦਾ, ਕਿਉਂਕਿ ਘਰੇ ਵੀ ਬਹੁਤ ਗਾਲਾਂ ਪੈਂਦੀਆਂ ਉਦੋਂ ਮਗਰੋਂ।
ਬਿਲਕੁਲ ਜੀ ਬਿਲਕੁਲ। ਹਾਂ, ਬਾਕੀ ਬਾਈ ਡਾਕਟਰਾਂ ਦੇ ਰੇਟ ਬਹੁਤ ਜ਼ਿਆਦਾ ਨੇ। ਬਿਲਕੁਲ ਬਾਈ ਬਿਲਕੁਲ। ਬਈ ਕੋਈ ਤੁਹਾਨੂੰ ਮੰਨ ਲਾ ਵੀ ਟੈਟੂ ਦੇ ਉੱਤੇ ਤੇਜ਼ਾਬ, ਕੋਈ ਬਲੇਟ ਮਾਰਨ ਦੀ ਲੋੜ ਨਹੀਂ, ਸਾਨੂੰ ਮੌਕਾ ਦਿਓ।
ਤੇ ਜਦੋਂ ਇਹਦੇ ਨਾਲ ਆਪਾਂ ਇੱਕ ਗੱਲ ਹੋਰ, ਜਦੋਂ ਇਹਦੇ ਨਾਲ ਟੈਟੂ ਕੱਢਤਾ, ਸਕਿਨ ਡੈਮੇਜ ਤਾਂ ਨਹੀਂ ਹੁੰਦੀ?
ਹਾਂਜੀ, ਬਿਲਕੁਲ ਬਾਈ, ਜਮਾ ਨਾਰਮਲ ਸਕਿਨ ਹੋਊਗੀ, ਕੋਈ ਜ਼ਖਮ ਦਾ ਨਿਸ਼ਾਨ ਨਹੀਂ ਪੈਂਦਾ, ਕੋਈ ਬੰਦਾ ਪਛਾਣ ਹੀ ਨਹੀਂ ਸਕਦਾ ਵੀ ਇੱਥੇ ਟੈਟੂ ਬਣਿਆ ਸੀ।
ਉਵੇਂ ਦੀ ਉਵੇਂ ਰਹਿੰਦੀ? ਠੀਕ ਹੈ, ਠੀਕ ਹੈ। ਮਤਲਬ ਜਿਵੇਂ ਪਹਿਲਾਂ ਨਾਰਮਲ ਆਪਣੀ ਸਕਿਨ ਉਵੇਂ ਹੋ ਜੂ।
ਬਿਲਕੁਲ ਹੀ ਬਿਲਕੁਲ, ਸਾਡੇ ਹਿਸਾਬ ਨਾਲ ਚੱਲੋ, ਠੀਕ ਹੈ, ਕੋਈ ਜ਼ਖਮ ਦਾ ਨਿਸ਼ਾਨ ਨਹੀਂ ਪੈਂਦਾ।
ਠੀਕ ਹੈ, ਠੀਕ ਹੈ। ਮਤਲਬ ਆਪ ਨਹੀਂ ਉਹ ਕਰਨਾ, ਇਹ ਬਾਈ ਦੇ ਹਿਸਾਬ ਨਾਲ ਚੱਲਣਾ, ਤਿੰਨ ਤੋਂ ਚਾਰ ਸੀਟੀਆਂ ਲੱਗਣਗੀਆਂ, ਟੈਟੂ ਬਿਲਕੁਲ ਰਿਮੂਵ ਹੋ ਜੂ।
ਹਾਂ ਹਾਂ,
ਤੇ ਐ ਮੰਨ ਕੇ ਚਲੋ ਸਕਿਨ ਤੁਹਾਡੀ ਪਹਿਲਾਂ ਵਰਗੀ ਨਿਕਲੇ ਉਹ ਥੱਲਿਓ, ਐ ਨਹੀਂ ਪਤਾ ਲੱਗਣਾ ਟੈਟੂ ਕਦੇ ਸੀਗਾ ਵੀ ਇੱਥੇ।
ਜਮਾ ਨਾਰਮਲ ਸਕਿਨ ਕਰ ਦਾਂਗੇ ਬਾਈ। ਹਾਂਜੀ ਬਿਲਕੁਲ।
ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ, ਤੇ ਬਾਈ ਲੋਫਰ ਦਾ ਨੰਬਰ ਵੀ ਉੱਤੇ ਚੱਲੀ ਜਾਂਦਾ, ਜੇ ਕੋਈ ਜਾਣਕਾਰੀ ਲੈਣੀ ਆ ਜਾਂ ਕਈ ਵਾਰੀ ਕੋਈ ਵੀਰ ਆਉਂਦਾ ਕਢਾਉਣ, ਦੂਰੋਂ ਆਉਂਦਾ, ਲੋਕੇਸ਼ਨ ਲੋਕੂਸ਼ਨ ਲੈਣੀ ਆ ਤਾਂ ਗੱਲਬਾਤ ਕਰ ਸਕਦਾ।
ਬਿਲਕੁਲ ਹੀ ਬਿਲਕੁਲ, ਅਪਾਇੰਟਮੈਂਟ ਲੈ ਕੇ ਆਓ ਬਾਈ।
ਤੇ ਕਰੀ, ਠੀਕ ਹੈ, ਨੰਬਰ ਬੋਲ ਵੀ ਦੇਈ ਲੋਫਰ।
ਬਹੱਤਰ ਸੱਤ ਸੌ ਤਿਹੱਤਰ ਬਹੱਤਰ ਸੱਤ ਸੌ ਬਹੱਤਰ
ਬਹੱਤਰ ਸੱਤ ਸੌ ਤਿਹੱਤਰ ਬਹੱਤਰ ਸੱਤ ਸੌ ਬਹੱਤਰ, ਬਹੱਤਰ ਬਹੱਤਰ ਵਾਲਾ ਨੰਬਰ ਆ ਵੀਰ ਦਾ।
ਬਹੱਤਰ।
ਮਿੱਤਰੋ, ਕਰ ਦੋ ਦੱਬ ਕੇ ਸ਼ੇਅਰ ਵੀਡੀਓ ਨੂੰ। ਸੋ ਬਹੁਤ ਬਹੁਤ ਧੰਨਵਾਦ ਜੀ।